ਹਾਂਜੀ ਵੀਰੋ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਚਮਾਰ ਸਾਹਿਬ ਇੱਕ ਫਿਲਮ ਬਣੀ ਆ, ਚਮਾਰ ਕੌਮ ਦੀ ਪਹਿਲੀ ਫਿਲਮ, ਪੂਰੇ ਪੀਆਰਸ਼ਿਪ ਹੋ ਚੁੱਕੀ ਆ। ਅਸੀਂ, ਮੈਂ ਤੇ ਮੇਰੀ ਟੀਮ ਸਾਰੇ ਤੁਹਾਡੇ ਸਾਹਮਣੇ ਆ। ਮੈਂ SODHI TAARAK MEHTA, ਬਾਪੂ ਜੀ ਸਾਡੇ ਮਾਨਯੋਗ ਸਤਿਕਾਰਯੋਗ ਮਿਸਟਰ ਪੀ ਕੇ ਸਿੰਘ, ਫਿਲਮ ਦੇ ਡਾਇਰੈਕਟਰ ਜੋਗਿੰਦਰ ਲਹਿਰੀ, ਫਿਲਮ ਦੇ ਪ੍ਰੋਡਿਊਸਰ ਕਰਮਜੀਤ ਕਦਰ ਸਾਹਿਬ। ਇਹ ਫਿਲਮ ਅਸੀਂ ਪਹਿਲਾਂ ਛੋਟੀ ਬਣਾਈ ਸੀ, ਹੁਣ ਵੱਡੀ ਬਣਾ ਦਿੱਤੀ ਆ ਤੇ ਦੋ ਤੋਂ ਤਿੰਨ ਦਿਨ ਚ ਫਿਲਮ ਕੰਪਲੀਟ ਹੋ ਜਾਏਗੀ ਤਾਂ ਅਸੀਂ ਪੂਰੇ ਪੰਜਾਬ 'ਚ ਸ਼ੋਅ ਲਾਵਾਂਗੇ। ਤੇ ਤੁਸੀਂ ਸਾਡਾ ਸਾਥ ਦਿਓ, ਸਪੋਰਟ ਕਰੋ। ਉਸ ਤੋਂ ਬਾਅਦ ਅਸੀਂ ਇਹ ਫਿਲਮ ਸ਼ੁਰੂ ਕਰ ਰਹੇ ਹਾਂ ਦਾ ਗ੍ਰੇਟ ਚਮਾਰ। ਇਹ ਫਿਲਮ ਹੋਵੇਗੀ ਸਿਨੇਮਾ ਵਾਸਤੇ। ਚਮਾਰ ਕੌਮ ਦੀ ਇਹ ਫਿਲਮ ਜਿਹੜੀ ਹੈ ਦਾ ਗ੍ਰੇਟ ਚਮਾਰ, ਇਹ ਸਿਨੇਮਾ ਵਿੱਚ ਲੱਗੇਗੀ। ਇਹ ਫਿਲਮ ਮੈਂ ਪਹਿਲਾਂ ਵੀ ਸ਼ੁਰੂ ਕੀਤੀ ਸੀ, ਪਰ ਉਦੋਂ ਸਿਰੇ ਨਹੀਂ ਚੜ੍ਹ ਸਕੀ ਦੋ ਹਜ਼ਾਰ ਸਤਾਰਾਂ ਦੇ ਪੀਰੀਅਡ ਵਿੱਚ। ਪਰ ਹੁਣ ਮੈਨੂੰ ਉਮੀਦ ਆ ਕਿ ਹੁਣ ਜਿਵੇਂ ਕੌਮ ਵਿੱਚ ਉਤਸ਼ਾਹ ਆ, ਜਿਵੇਂ ਸਪੋਰਟ ਕਰ ਰਹੇ ਆ, ਜਿਵੇਂ ਪੂਰੀ ਚਮਾਰ ਕੌਮ ਨੂੰ ਹੈ ਕਿ ਸਾਡੀ ਫਿਲਮ ਆ ਰਹੀ ਆ, ਜਿਵੇਂ ਜਿਵੇਂ ਰਿਸਪੌਂਸ ਦੇ ਰਹੇ ਆ, ਤੇ ਹੁਣ ਮੈਨੂੰ ਲੱਗਦਾ ਆ ਕਿ ਇਹ ਫਿਲਮ ਮੇਰੀ ਬਹੁਤ ਜਲਦੀ ਸ਼ੁਰੂ ਹੋ ਜਾਵੇਗੀ। ਤੇ ਵੀਰੋ, ਸਾਡੀ ਫਿਲਮ ਚਮਾਰ ਸਾਹਿਬ ਦੇ ਸ਼ੋਅ ਲਵਾਓ, ਨੰਬਰ ਅਸੀਂ ਪਾਏ ਹੋਏ ਨੇ, ਕਾਲ ਕਰੋ। ਜਿਹੜੀਆਂ ਵੀ ਜਥੇਬੰਦੀਆਂ ਨੇ, ਜਥੇਬੰਦੀਆਂ ਦੇ ਪ੍ਰੈਜ਼ੀਡੈਂਟ ਨੇ, ਉਹ ਕਾਲ ਕਰੋ, ਬਿਲਕੁਲ ਫ੍ਰੀ, ਕੋਈ ਖਰਚਾ ਨਹੀਂ। ਅਸੀਂ ਪ੍ਰੋਜੈਕਟਰ ਲੈ ਕੇ ਆ ਜਾਂਦੇ ਹਾਂ ਤੇ ਉੱਥੇ ਫਿਲਮ ਦਿਖਾ ਦਿੰਦੇ ਹਾਂ। ਪਹਿਲੋਂ ਅਸੀਂ ਕਾਫੀ ਸ਼ੋਅ ਲਾ ਚੁੱਕੇ ਹਾਂ, ਪਰ ਲੋਕ ਕਹਿੰਦੇ ਸੀ ਕਿ ਫਿਲਮ ਛੋਟੀ ਹੈ ਤੇ ਅਸੀਂ ਫਿਲਮ ਵੱਡੀ ਬਣਾ ਦਿੱਤੀ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਾਡਾ ਸਾਥ ਦੇਵੋ, ਕਿਉਂਕਿ ਮੈਂ ਚੰਡੀਗੜ੍ਹ ਜਦੋਂ ਇਹ ਸਕ੍ਰਿਪਟ ਲੈ ਕੇ ਕਾਫੀ ਕੁਝ ਮਹੀਨੇ ਘੁੰਮਦਾ ਰਿਹਾ, ਤਕਰੀਬਨ ਸਾਲ ਘੁੰਮਦਾ ਰਿਹਾ, ਤਾਂ ਜਿੰਨੇ ਵੀ ਚੰਡੀਗੜ੍ਹ ਦੇ ਪ੍ਰੋਡਿਊਸਰ ਸੀ ਜਾਂ ਫਿਲਮ ਕੰਪਨੀਆਂ ਸੀ, ਕਿਸੇ ਨੇ ਵੀ ਇਸ ਫਿਲਮ ਤੇ ਪੈਸਾ ਲਾਉਣ ਵਾਸਤੇ ਇੰਟਰਸਟ ਨਹੀਂ ਦਿਖਾਇਆ। ਉਹ ਕੁਝ ਅਲੱਗ ਜਿਹੀ ਗੱਲ ਕਰਦੇ ਸੀ ਕਿ ਅਸੀਂ ਕਿਉਂ ਇਸ ਫਿਲਮ ਤੇ ਪੈਸਾ ਲਾਈਏ। ਇਹ ਕੋਈ ਮੈਂ ਗੱਲਾਂ ਆਪਣੇ ਕੋਲੋਂ ਬਣਾ ਕੇ ਨਹੀਂ ਕਰ ਰਿਹਾ, ਇਹ ਗੱਲਾਂ ਸੱਚੀਆਂ ਨੇ। ਪਰ ਫਿਰ ਕਿਉਂਕਿ ਮੈਂ ਆਪਣੇ ਹੀ ਟੀਮ ਨਾਲ ਤੇ ਉਹਨਾਂ ਦੇ ਸਹਿਯੋਗ ਨਾਲ ਫਿਲਮ ਚਮਾਰ ਸਾਹਿਬ ਤਿਆਰ ਕੀਤੀ ਆ, ਤੇ ਅੱਗੇ ਚਮਾਰ ਕੌਮ ਦਾ ਸਾਥ ਰਿਹਾ ਤੇ ਅਗਲੀ ਫਿਲਮ ਦਾ ਗ੍ਰੇਟ ਚਮਾਰ ਵੀ ਬਹੁਤ ਜਲਦੀ ਸ਼ੁਰੂ ਹੋ ਜਾਵੇਗੀ ਤੇ ਇਹ ਫਿਲਮ ਅਸੀਂ ਸਿਨੇਮਿਆਂ ਤੱਕ ਲੈ ਕੇ ਜਾਵਾਂਗੇ। ਸੋ ਵੀਰੋ, ਵੀਡੀਓ ਸ਼ੇਅਰ ਕਰੋ ਤੇ ਨੰਬਰ ਪਾ ਦਿੱਤਾ ਉੱਪਰ, ਇਹਨਾਂ ਨੂੰ ਕਾਲ ਕਰਕੇ ਤੁਸੀਂ ਸ਼ੋਅ ਬੁੱਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ। ਤੁਹਾਡੇ ਸਹਿਯੋਗ ਦੀ ਲੋੜ ਹੈ। ਲਹਿਰੀ ਸਾਹਿਬ, ਲਾਓ ਜੈਕਾਰਾ।
ਜੋ ਬੋਲੇ ਸੋ ਨਿਰਭੈ।
GURU RAVIDAS MAHARAJ ਕੀ ਜੈ।
ਹਾਂਜੀ ਵੀਰੋ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਚਮਾਰ ਸਾਹਿਬ ਇੱਕ ਫਿਲਮ ਬਣੀ ਆ, ਚਮਾਰ ਕੌਮ ਦੀ ਪਹਿਲੀ ਫਿਲਮ, ਪੂਰੇ ਪੀਆਰਸ਼ਿਪ ਹੋ ਚੁੱਕੀ ਆ। ਅਸੀਂ, ਮੈਂ ਤੇ ਮੇਰੀ ਟੀਮ ਸਾਰੇ ਤੁਹਾਡੇ ਸਾਹਮਣੇ ਆ। ਮੈਂ SODHI TAARAK MEHTA, ਬਾਪੂ ਜੀ ਸਾਡੇ ਮਾਨੇਯੋਗ ਸਤਿਕਾਰਯੋਗ ਮਿਸਟਰ ਪੀ ਕੇ ਸਿੰਘ, ਫਿਲਮ ਦੇ ਡਾਇਰੈਕਟਰ ਜੋਗਿੰਦਰ ਲਹਿਰੀ, ਫਿਲਮ ਦੇ ਪ੍ਰੋਡਿਊਸਰ ਕਰਮਜੀਤ ਕਦਰ ਸਾਹਿਬ। ਇਹ ਫਿਲਮ ਅਸੀਂ ਪਹਿਲਾਂ ਛੋਟੀ ਬਣਾਈ ਸੀ, ਹੁਣ ਵੱਡੀ ਬਣਾ ਦਿੱਤੀ ਆ ਤੇ ਦੋ ਤੋਂ ਤਿੰਨ ਦਿਨ ਚ ਫਿਲਮ ਕੰਪਲੀਟ ਹੋ ਜਾਏਗੀ ਤਾਂ ਅਸੀਂ ਪੂਰੇ ਪੰਜਾਬ 'ਚ ਸ਼ੋਅ ਲਾਵਾਂਗੇ। ਤੇ ਤੁਸੀਂ ਸਾਡਾ ਸਾਥ ਦਿਓ, ਸਪੋਰਟ ਕਰੋ। ਉਸ ਤੋਂ ਬਾਅਦ ਅਸੀਂ ਇਹ ਫਿਲਮ ਸ਼ੁਰੂ ਕਰ ਰਹੇ ਹਾਂ ਦਾ ਗ੍ਰੇਟ ਚਮਾਰ। ਇਹ ਫਿਲਮ ਹੋਵੇਗੀ ਸਿਨੇਮਾ ਵਾਸਤੇ। ਚਮਾਰ ਕੌਮ ਦੀ ਇਹ ਫਿਲਮ ਜਿਹੜੀ ਹੈ ਦਾ ਗ੍ਰੇਟ ਚਮਾਰ, ਇਹ ਸਿਨੇਮਾ ਵਿੱਚ ਲੱਗੇਗੀ। ਇਹ ਫਿਲਮ ਮੈਂ ਪਹਿਲਾਂ ਵੀ ਸ਼ੁਰੂ ਕੀਤੀ ਸੀ, ਪਰ ਉਦੋਂ ਸਿਰੇ ਨਹੀਂ ਚੜ੍ਹ ਸਕੀ ਦੋ ਹਜ਼ਾਰ ਸਤਾਰਾਂ ਦੇ ਪੀਰੀਅਡ ਵਿੱਚ। ਪਰ ਹੁਣ ਮੈਨੂੰ ਉਮੀਦ ਆ ਕਿ ਹੁਣ ਜਿਵੇਂ ਕੌਮ ਵਿੱਚ ਉਤਸ਼ਾਹ ਆ, ਜਿਵੇਂ ਸਪੋਰਟ ਕਰ ਰਹੇ ਆ, ਜਿਵੇਂ ਪੂਰੀ ਚਮਾਰ ਕੌਮ ਨੂੰ ਹੈ ਕਿ ਸਾਡੀ ਫਿਲਮ ਆ ਰਹੀ ਆ, ਜਿਵੇਂ ਜਿਵੇਂ ਰਿਸਪਾਂਸ ਦੇ ਰਹੇ ਆ, ਤੇ ਹੁਣ ਮੈਨੂੰ ਲੱਗਦਾ ਆ ਕਿ ਇਹ ਫਿਲਮ ਮੇਰੀ ਬਹੁਤ ਜਲਦੀ ਸ਼ੁਰੂ ਹੋ ਜਾਵੇਗੀ। ਤੇ ਵੀਰੋ, ਸਾਡੀ ਫਿਲਮ ਚਮਾਰ ਸਾਹਿਬ ਦੇ ਸ਼ੋਅ ਲਵਾਓ, ਨੰਬਰ ਅਸੀਂ ਪਾਏ ਹੋਏ ਨੇ, ਕਾਲ ਕਰੋ। ਜਿਹੜੀਆਂ ਵੀ ਜਥੇਬੰਦੀਆਂ ਨੇ, ਜਥੇਬੰਦੀਆਂ ਦੇ ਪ੍ਰੈਜ਼ੀਡੈਂਟ ਨੇ, ਉਹ ਕਾਲ ਕਰੋ, ਬਿਲਕੁਲ ਫ੍ਰੀ, ਕੋਈ ਖਰਚਾ ਨਹੀਂ। ਅਸੀਂ ਪ੍ਰੋਜੈਕਟਰ ਲੈ ਕੇ ਆ ਜਾਂਦੇ ਹਾਂ ਤੇ ਉੱਥੇ ਫਿਲਮ ਦਿਖਾ ਦਿੰਦੇ ਹਾਂ। ਪਹਿਲੋਂ ਅਸੀਂ ਕਾਫੀ ਸ਼ੋਅ ਲਾ ਚੁੱਕੇ ਹਾਂ, ਪਰ ਲੋਕ ਕਹਿੰਦੇ ਸੀ ਕਿ ਫਿਲਮ ਛੋਟੀ ਹੈ ਤੇ ਅਸੀਂ ਫਿਲਮ ਵੱਡੀ ਬਣਾ ਦਿੱਤੀ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਾਡਾ ਸਾਥ ਦੇਵੋ, ਕਿਉਂਕਿ ਮੈਂ ਚੰਡੀਗੜ੍ਹ ਜਦੋਂ ਇਹ ਸਕ੍ਰਿਪਟ ਲੈ ਕੇ ਕਾਫੀ ਕੁਝ ਮਹੀਨੇ ਘੁੰਮਦਾ ਰਿਹਾ, ਤਕਰੀਬਨ ਸਾਲ ਘੁੰਮਦਾ ਰਿਹਾ, ਤਾਂ ਜਿੰਨੇ ਵੀ ਚੰਡੀਗੜ੍ਹ ਦੇ ਪ੍ਰੋਡਿਊਸਰ ਸੀ ਜਾਂ ਫਿਲਮ ਕੰਪਨੀਆਂ ਸੀ, ਕਿਸੇ ਨੇ ਵੀ ਇਸ ਫਿਲਮ ਤੇ ਪੈਸਾ ਲਾਉਣ ਵਾਸਤੇ ਇੰਟਰਸਟ ਨਹੀਂ ਦਿਖਾਇਆ। ਉਹ ਕੁਝ ਅਲੱਗ ਜਿਹੀ ਗੱਲ ਕਰਦੇ ਸੀ ਕਿ ਅਸੀਂ ਕਿਉਂ ਇਸ ਫਿਲਮ ਤੇ ਪੈਸਾ ਲਾਈਏ। ਇਹ ਕੋਈ ਮੈਂ ਗੱਲਾਂ ਆਪਣੇ ਕੋਲੋਂ ਬਣਾ ਕੇ ਨਹੀਂ ਕਰ ਰਿਹਾ, ਇਹ ਗੱਲਾਂ ਸੱਚੀਆਂ ਨੇ। ਪਰ ਫਿਰ ਕਿਉਂਕਿ ਮੈਂ ਆਪਣੇ ਹੀ ਟੀਮ ਨਾਲ ਤੇ ਉਹਨਾਂ ਦੇ ਸਹਿਯੋਗ ਨਾਲ ਫਿਲਮ ਚਮਾਰ ਸਾਹਿਬ ਤਿਆਰ ਕੀਤੀ ਆ, ਤੇ ਅੱਗੇ ਚਮਾਰ ਕੌਮ ਦਾ ਸਾਥ ਰਿਹਾ ਤੇ ਅਗਲੀ ਫਿਲਮ ਦਾ ਗ੍ਰੇਟ ਚਮਾਰ ਵੀ ਬਹੁਤ ਜਲਦੀ ਸ਼ੁਰੂ ਹੋ ਜਾਵੇਗੀ ਤੇ ਇਹ ਫਿਲਮ ਅਸੀਂ ਸਿਨੇਮਿਆਂ ਤੱਕ ਲੈ ਕੇ ਜਾਵਾਂਗੇ। ਸੋ ਵੀਰੋ, ਵੀਡੀਓ ਸ਼ੇਅਰ ਕਰੋ ਤੇ ਨੰਬਰ ਪਾ ਦਿੱਤਾ ਉੱਪਰ, ਇਹਨਾਂ ਨੂੰ ਕਾਲ ਕਰਕੇ ਤੁਸੀਂ ਸ਼ੋਅ ਬੁੱਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ। ਤੁਹਾਡੇ ਸਹਿਯੋਗ ਦੀ ਲੋੜ ਹੈ। ਲਹਿਰੀ ਸਾਹਿਬ, ਲਾਓ ਜੈਕਾਰਾ।
ਜੋ ਬੋਲੇ ਸੋ ਨਿਰਭੈ।
GURU RAVIDAS MAHARAJ ਕੀ ਜੈ।